ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਨੂੰ ਮੇਰਾ ਤੁਸੀਂ ਬੇਟਾ ਹੈ ਉਹ ਹੈ ਕਿ ਲਈ ਕਹਦਨੀ ਇਹਨੂੰ ਧਰਮ ਦਾ ਮਸਲਾ ਹੈ ਇਹਨਾਂ ਨੇ ਮੇਰੇ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੇ ਨੂੰ ਪੱਟ ਘੁੱਟੋ ਮੇਰਾ ਸਿਰ ਘੁੱਟੋ ਇਸ ਤਰ੍ਹਾਂ ਮਤਲਬ ਕੀ ਹੁੰਦਾ ਸੀਗਾ ਕਿ ਹਾਂ ਵੇ ਇੱਕ ਸੰਤ ਮਹਾਪੁਰਸ਼ ਹੈ ਲੋ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੈ ਭਰਿਆ ਕਰਦਾ ਹਾਂ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਕੋਲੋਂ ਹਾਂ ਮਿਲਿਆ ਉਹ ਕਹਿੰਦਾ ਮੈਂ ਉੱਥੇ ਡਿਊਟੀ ਕਰਦਾ ਸੀ ਡਿਊਟੀ ਕਰਦਾ ਸੀ ਮੈਂ ਸਵੇਰੇ ਕਿਹੜਾ ਉਹਦਾ ਪੁਆਇੰਟ ਉਹਨਾਂ ਦਾ ਮੈਂ ਸਵੇਰੇ ਪਾਠ ਕਰ ਰੋਟਿਆ ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ ਜਦੋਂ ਮੈਂ ਉਸ ਕਮਰੇ ਚ ਵੇਖਿਆ ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾ ਕੱਪੜਿਆਂ ਤੋਂ ਆਪਦੇ ਰਜਾਈ ਚ ਪਾਈ ਹੋਏ ਸੀ ਕਰ ਪੈ ਕਰ ਰਹੇ ਨਹੀਂ ਪਾਠ ਨਹੀਂ ਇਹ ਇਹ ਬੰਦੇ ਦੀ ਅੱਖੀ ਹੱਡ ਬੀਤੀ ਹੈ ਉਹਨੇ ਕਿਹਾ ਮੈਂ ਉੱਥੇ ਲੜਿਆ ਉਹ ਮੂੰਹ ਨਿਕਲ ਗਿਆ ਫੇ ਮੈਂ ਮਤਲਬ ਕਿ ਅੱਗੋਂ ਕੀਤੀ ਹੈ ਬਹਿਸ ਕੀਤੀ ਉਹਨਾਂ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ ਦੋ ਤਿੰਨ ਵਾਰ ਕੀਤਾ ਨੇ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਨਹੀਂ ਮੈਂ ਕਰਨ ਲੱਗੀ ਆਂ ਰੋਜ਼ ਕਰਨ ਲੱਗੀ ਆਂ ਕਦੀ ਸਾਡੇ ਘਰ ਉਹਨਾਂ ਨੇ ਕਦੀ ਮੇਰੇ ਥਾਣੇ 'ਚ ਪੁਲਿਸ 'ਚ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਐਦਾਂ ਕਰ ਰਹੀ ਹੈ ਕਦੀ ਮੇਰੇ ਸੋਹਰੇ ਵਾਲਿਆਂ ਨੂੰ ਕਰ ਦੇਣਾ ਸਾਡੇ ਵੱਡੇ ਕਿਉਂਕਿ ਉਹ ਤਾਂ ਸੰਤ ਬੰਦੇ ਨੇ ਨਾ ਅਸੀਂ ਤੁਹਾਨੂੰ ਜਾਣਦੇ ਨਹੀਂ ਸਾਨੂੰ ਇੱਕ ਅਸੀਂ ਇੱਕ ਵੀਡੀਓ ਦੇਖੀ ਥੋੜੀ ਹਾਂਜੀ ਉਹ ਬਾਅਦ ਵਿੱਚ ਦੇਖੀ ਕਿਉਂਕਿ ਫੋਨ ਅਸੀਂ ਮੈਂ ਚਲਾਉਂਦਾ ਨਹੀਂ ਬਹੁਤ ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਆਂ ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ ਹਾਂਜੀ ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲਾਂ ਫਤੇ ਬਲਾਈ ਹੋਈ ਸੀ ਤੁਸੀਂ ਫਿਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ ਹਾਂਜੀ ਇਹ ਉਹ ਲੱਖਾ ਬਾਬਾ ਬਾਬੀ ਜਿਹੜਾ ਜਗਰਾਉ ਨਾਨਕਸਰ 68 ਦਾ ਮੁਖੀ ਹੈ ਹਾਂਜੀ ਉਹਨਾਂ ਦੀ ਗੱਲ ਕਰਦੇ ਹਾਂ ਸੀ ਮੀਡੀਆ ਕਾ ਇੰਟਰਵਿਊ ਹੋਈ ਆ ਹਾਂਜੀ ਤੇ ਉਹ ਸਿੰਘ ਦਾ ਨਾਮ ਜਸਵੀਰ ਸਿੰਘ ਸ੍ਰੀ ਮਖਸਰ ਸਿੰਘ ਤੋਂ ਆਪ ਪੱਤਰਕਾਰ ਆ ਜੀ ਉਹਨਾਂ ਨਾਲ ਬੈਠੇ ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤਾਂ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਇਆ ਹੋਇਆ ਜੀ ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਨੂੰ ਤੁਸੀਂ ਚੱਕ ਵੀ ਲਿਆ ਰਾਤ ਨੂੰ ਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਆ ਰਿਕਾਰਡ ਹੋ ਰਹੀ ਆ ਮੀਡੀਆ 'ਚ ਆ ਸਕਦੀ ਆ ਤੁਸੀਂ ਉੱਥੋਂ ਕਹਤੇ ਨਹੀਂ ਕੋਈ ਚੱਕਰ ਹੈ ਹਾਂ ਬਟਾ ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਹਾਂਜੀ ਤੁਹਾਡਾ ਜਿਹੜਾ ਹਸਬੰਦ ਸੀ ਜੀ ਉਹ ਬਾਬੇ ਲੱਖੇ ਦਾ ਸੇਵਾਦਾਰ ਆ ਸੀਵਾਦਾਰ ਤੁਹਾਡੇ ਕਹਿਣ ਮੁਤਾਬਕ ਹਾਂਜੀ ਹਾਂਜੀ ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ ਹਾਂਜੀ ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਜੀ ਵੀ ਹੋ ਸਕਦਾ ਵੀ ਇਹੇ ਗੱਲ ਅਗ੍ਬਾਤ ਜਿਹੜੀ ਹੈਗੀ ਆ ਤੁਹਾਡੀ ਹਾਂਜੀ ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ ਜੀ ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ ਕਿਸੇ ਸਾਧੂ ਦੀ ਨਿੰਦਾ ਕਰਤੀ ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜਾਵੇ ਅਸੀਂ ਉਸ ਗੱਲ ਨੂੰ ਉਸ ਕੇਸ ਨੂੰ ਤਸਦੀਕ ਕਰਨ ਵਾਸਤੇ ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਜੀ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਅੱਜ ਜੀ ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ ਸਾਡੀਆਂ ਧੀਆ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ ਹੈ ਇੱਜ਼ਤ ਉਹਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ ਹੈ ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਦੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਦਾ ਸਪਰਸ਼ ਸੀ ਤਾਹਾਂ ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ ਉਹਨਾਂ ਦਾ ਤੇ ਮੈਨੂੰ ਸ਼ੋਰ ਪਤਨ ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ ਜਿਹੜੀ ਹਸਪੀਟਲ ਦੇ ਵਿੱਚ ਤੁਹਾਡੀ ਰਿਸ਼ਤੇਦਾਰੀ ਚੋਂ ਸੀ ਹਾਂ ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ ਇੱਥੇ ਛੱਡ ਦੋ ਉਹ ਕੁੜੀ ਨਾ ਹਜੇ ਤੱਕ ਜਾਉਂਦੀ ਮਿਲੀ ਤੇ ਨਾ ਮਰੀ ਮਿਲੀ ਇਹ ਗੱਲਾਂ ਤੁਸੀਂ ਮੀਡੀਆ ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ ਹੁਣ ਮੇਰਾ ਖਿਆਲ ਪਿੱਛੇ ਨੰਨ ਨੰਨੀ ਉਹ ਡੈਥ ਹੋ ਗਈ ਪਰ ਉਹਨਾਂ ਦੇ ਅੱਗੇ ਮਾਮਾ ਮੰਮੀ ਜੋ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ ਹਾਂ ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ ਹਾਂ ਉਹਦੇ 'ਚ ਇਹ ਗੱਲਾਂ ਵੀ ਆਈਆਂ ਤੁਸੀਂ ਇਹ ਗੱਲ ਕਹੀ ਆ ਹਾਂ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਹਾਂ ਉਥੇ ਮੱਛੀ ਮਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ ਮੇਰੇ ਮੇਰੇ ਹਸਬੰਦ ਮੈਂ ਆਪ ਉਹਨਾਂ ਨੂੰ ਮੰਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਚੋਂ ਕੱਢ ਕੇ ਖਾਧੀਆਂ ਤੇ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਐ ਨਾ ਮੈਂ ਲੈ ਕੇ ਆਂਦੇ ਹੋਏ ਮੇਰੇ ਹਸਬੰਦ ਨੇ ਮੈਂ ਆਪ ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ ਜਗਰਾਉ ਉਠਾਠ ਦੇ ਵਿੱਚ ਮੈਂ ਉਹਨਾਂ ਨਾਲ ਵੀ ਲੜੀ ਵੀ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ ਕਿਉਂਕਿ ਉਹ ਮਤਲਬ ਕਿ ਅੰਦਰ ਜਿਹੜਾ ਲੱਖਾ ਇਹਦਾ ਕਮਰਾ ਸੀ ਲੱਖੇ ਦੇ ਬਾਬੇ ਦਾ ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕ ਸਾਈਡ ਤੇ ਹਾਂਜੀ ਜਦੋਂ ਹਾਂਗਕਾਂਗ ਵਾਲੀ ਮੇਮੀ ਆਇਆ ਕਰਦੀ ਉਹ ਬਾਹਰੋਂ ਖਾਣਾ ਬਣਾ ਕੇ ਲੈ ਕੇ ਆਇਆ ਕਰਦੀ ਸੀ ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਸ ਜਾਂਦਾ ਕਹਿੰਦਾ ਤੁਸੀਂ ਖਾ ਲਓ ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈ ਤਾਂ ਮੈਂ ਉੱਥੇ ਮਤਲਬ ਕਿ ਵੇਖੀ ਆ ਨੀ ਅੰਦਰ ਮੱਛੀਆਂ ਤੁਸੀਂ ਉਦੋਂ ਬਾਅਦ ਕਿਹਾ ਨੀ ਚੱਕੀ ਤੁਸੀਂ ਸੰਗਤ ਨੂੰ ਆਪਦੇ ਮਾਪਿਆਂ ਨੂੰ ਤੇ ਸਹੁਰਿਆਂ ਨੂੰ ਆਪਦੇ ਹਸਬੰਡ ਨੂੰ ਦੱਸਦੇ ਵੀ ਤੇ ਤਾਂ ਮੀਟ ਖਾਂਦੇ ਤੇ ਤੌਰ ਤੇ ਹਸਬੰਦੋਂ ਤਾਂ ਖੁਦ ਨਾਲ ਮਿਲੇ ਹੋਏ ਸੀਗੇ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਇਦੋਂ ਚੁੱਪ ਮਤਲਬ ਚੁੱਪ ਕਰ ਜਾ ਉਹ ਤਾਂ ਦੇਖੋ ਹੁਣ ਕੋਈ ਵੀ ਨਾ ਸਟਾਫ ਦਾ ਮੈਂਬਰ ਹੋਊਗਾ ਉਹ ਥੜੇ ਬੋਲੂਗਾ ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ ਇਹਨਾਂ ਨੂੰ ਕੁੱਕੀ ਦੇ ਦਿੰਦਾ ਸੀ ਇਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ ਇੱਕ ਲੇਡੀ ਜੀ ਸੀਗੀ ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ ਹਾਂਜੀ ਤਾਂ ਇਹਨੇ ਆਏ ਆਪਣੇ ਭਤੀਜਿਆਂ ਨੂੰ ਆਪਣੇ ਭਾਂਜਿਆਂ ਨੂੰ ਬੁਲਾ ਲੈਂਦਾ ਹੁੰਦਾ ਸੀ ਉਹ ਲੱਖੇ ਖੁਦ ਮਤਲਬ ਕਿ ਗਲਤ ਕੰਮ ਕੋਈ ਸਿੱਕ ਮੈਂ ਕਰਦੇ ਹੁੰਦੇ ਸੀ ਫਿਰ ਇਹਨਾਂ ਦਾ ਹੱਕ ਕੰਮ ਨਹੀਂ ਸੀ ਹੱਕ ਰੋਕਣਾ ਅਸੀਂ ਮਾਤਾ ਜੀ ਮਹੀਨਾ ਪਹਿਲਾਂ ਉਹਨਾਂ ਇੱਕ ਬਾਬਾ ਸਾਧ ਚੱਕੇ ਬਲਜਿੰਦਰ ਜੀ ਚ ਬਿਲਕੁਲ ਜਦੋਂ ਬਲਜਿੰਦਰ ਸਾਹਿਬ ਦੇ ਕਮਰੇ ਦੀ ਤਲਾਸ਼ੀ ਲਈ ਉਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ। ਹਾਂਜੀ। ਉਥੋਂ ਕੰਡਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ। ਉਥੋਂ ਜਿਹੜੀਆਂ ਬੀਬੀਆਂ ਦੇ ਅ ਅੰਡਰਗਾਰਮੈਂਟਸ ਕੱਪੜੇ ਸਾਨੂੰ ਉਥੋਂ ਮਿਲੇ। ਉਥੋਂ ਬੀਬੀਆਂ ਵਾਲੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ। ਉਥੋਂ ਬੀਬੀਆਂ ਆਉਂਦੀਆਂ ਜਾਂਦਿਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ। ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ। ਤੁਸੀਂ ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜਿੰਦਗੀ ਚ ਨਹੀਂ ਇਹ ਸੇਮ ਹੀ ਹੈ ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਂ ਤੁਹਾਨੂੰ ਮੇਰਾ ਤੁਸੀਂ ਬੇਟਾ ਹੋ ਹਾਂਕ ਲਈ ਕਹਦਨੀ ਹੈ ਧਰਮ ਦਾ ਮਸਲਾ ਹੈ ਇਹਨਾਂ ਨੇ ਮੇਰੇ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੀਆਂ ਪੱਟ ਘੁੱਟੋ ਮੇਰਾ ਸਿਰ ਘੁੱਟੋ ਇਸ ਤੋਂ ਮਤਲਬ ਕੀ ਹੁੰਦਾ ਸੀਗਾ ਕਿ ਹਾਂ ਵੇ ਇੱਕ ਸੰਤ ਮਹਾਪੁਰਸ਼ ਹੈ ਨਾ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਣੇ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਹੈ। ਹਾਂ ਮਿਲਿਆ। ਉਹ ਕਹਿੰਦਾ ਮੈਂ ਉੱਥੇ ਡਿਊਟੀ ਕਰਦਾ ਸੀ। ਡਿਊਟੀ ਕਰਦਾ ਸੀ। ਮੈਂ ਸਵੇਰੇ ਕਿੰਨਾ ਵੱਡਾ ਪੁਆਇੰਟ ਹੈ ਉਹਨਾਂ ਦਾ। ਮੈਂ ਸਵੇਰੇ ਪਾਠ ਕਰ ਰੋਟਿਆ। ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ। ਚੀਕਾਂ ਪੈ ਰਹੀਆਂ ਸੀ। ਜਦੋਂ ਮੈਂ ਉਸ ਕਮਰੇ 'ਚ ਵੇਖਿਆ ਹਾਂ ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਹੋਏ ਸੀ। ਕਰ ਪਏ ਕਰ ਰਹੇ ਨਹੀਂ ਪਾਠ। ਸਣੀ ਇਹ ਇਹ ਬੰਦੇ ਦੀ ਅੱਖੀ ਹੱਡ ਭੀਤੀ ਆ ਉਹਨੇ ਕਿਹਾ ਮੈਂ ਉਥੇ ਲੜਿਆ ਉਹਦੇ ਮੂੰਹੋਂ ਨਿਕਲ ਗਿਆ ਆ ਤੇ ਮੈਂ ਮਤਲਬ ਕਿ ਅੱਗੋਂ ਕੀਤੀ ਐ ਬਹਿਸ ਕੀਤੀ ਉਹਦੇ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦੋਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ ਦੋ ਤਿੰਨ ਵਾਰ ਕੀਤੇ ਨੇ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਨਹੀਂ ਮੈਂ ਕਰਨ ਲੱਗੀ ਆ ਰੋਜ਼ ਕਰਨ ਲੱਗੀ ਆ ਕਦੀ ਸਾਡੇ ਘਰ ਉਹਨਾਂ ਨੇ ਕਦੀ ਮੇਰੇ ਥਾਣੇ 'ਚ ਪੁਲਿਸ ਨੂੰ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਐਦਾਂ ਕਰਦੀ ਕਰ ਰਹੀ ਐ ਕਦੀ ਮੇਰੇ ਸੋਹਰੇ ਵਾਲਿਆਂ ਨੂੰ ਕਰ ਦੇਣਾ ਸਾਡੇ ਵੱਡੇ ਕਿਉਂਕਿ ਉਹ ਤਾਂ ਸੰਤ ਬੰਦੇ ਨੇ ਨਾ ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਆ ਮੈਂ ਕਲਗੀਆਂ ਦੇ ਪਾਸੇ ਮਾਰੇ ਤੋ ਇਹ ਜੋ ਸਿੱਖ ਪੇਜ ਆਪਣਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਭੇਜਿਆ ਸੀ ਨਾ ਉਹ ਇਸ ਤਰ੍ਹਾਂ ਦਾ ਪੇਜ ਵੀ ਹੁਣ ਕਿੱਡੇ ਤੋਂ ਉੱਥੇ ਚਲਾ ਗਿਆ ਉਹਨਾਂ ਨੇ ਉਹਨਰ ਬਿਡੇ ਤੁਹਾਨੂੰ ਉਹਨਾਂ ਨੇ ਭੇਜਿਆ ਤੁਹਾਨੂੰ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਿਆ ਤੁਸੀਂ ਵੀ ਘਬਰਾਇਆ ਨਾ ਮੈਂ ਵੀ ਨਹੀਂ ਘਬਰਾਉਂਦੀ ਸਮਝਿਆ ਘਬਰਾਉਦੇ ਦੇਖੋ ਤੁਸੀਂ ਤੁਸੀਂ ਉੱਥੋਂ ਬਹੁਤ ਦੂਰ ਆ ਇਹ ਤਾਂ ਕਲੀਅਰ ਆ ਮੈਂ ਉੱਥੇ 10 ਕਿਲੋਮੀਟਰ ਤੇ ਆ ਮੇਰਾ ਜਗਰਾਉ ਆਪ ਡਾਊਨ ਹੋ ਗਿਆ ਕਿਉਂਕਿ ਇਹ ਗੁੰਡਾ ਫੋਰਸ ਵੀ ਅਲੱਗ ਹੈ ਨਾ ਮੈਂ ਤੁਹਾਨੂੰ ਦੱਸਦਾ ਉਹੀ ਗੱਲ ਆ ਇਹ ਤਾਂ ਵਾਹ ਪੈ ਜਾਣਗੇ ਤੇ ਰਾਹ ਪੈ ਜਾਣਗੇ ਸਾਨੂੰ ਇਹਨਾਂ ਦੇ ਬੰਦੇ ਕਹਿੰਦੇ ਹਾਂ ਬਾਬਾ ਮੈਨੂੰ ਕਹਿੰਦੇ ਬਾਬਾ ਮੈਰੋ ਧਿਆਨ ਨਾ ਰੱਖਿਆ ਕਰ ਧਿਆਨ ਨਾ ਰੱਖਿਆ ਕਰ ਕਈ ਵਾਰੀ ਖੜੀ ਗੱਡੀ ਦੇ ਬਾਹਰੋਂ ਗੋਲੀ ਵੱਜ ਜਾਂਦੀ ਐ ਇਹਦੇ ਬੰਦੇ ਨੇ ਸਾਡੀ ਉੱਥੇ ਜਵਾਬ ਦੇਈ ਇਹ ਹੀ ਸੀ ਵੀ ਗੋਲੀ ਮਾਰਨ ਵਾਲਾ ਧਿਆਨ ਰੱਖੇ ਬਰਸਤ ਅੰਦਰੋਂ ਵੀ ਵੱਜ ਸਕਦਾ ਜਦੋਂ ਆਪਾਂ ਫਿਰ ਹੁਣ ਤੁਰ ਪਏ ਮੈਂ ਤੁਹਾਨੂੰ ਇੰਟਰਵਿਊ 'ਚ ਇਹ ਕਿਹਾ ਸੀ ਵੀ ਤੁਸੀਂ 3:00 ਵਜੇ ਆਪਾਂ ਆਪਣੀ ਗੱਡੀ ਤੇ ਸਪੀਕਰ ਲਾ ਕੇ ਪਰ ਠਾੜ ਦੇ ਅੰਦਰ ਗੱਡੀ ਐਂਟਰ ਕਰਦੇ ਆਂਗੇ ਭਾਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਦਵਾਨ ਲੱਗਦੇ ਆ ਸਾਨੂੰ ਗੱਡੀਆਂ ਉੱਥੇ ਲਿਜਾਣੀਆਂ ਪਈਆਂ ਪਰ ਲੈ ਕੇ ਜਾਵਾਂਗੇ ਉਹ ਚਾਹੇ ਸਾਡੇ ਸਰਕਲ ਨੂੰ ਹੋ ਜਾਣ ਚਾਹੇ ਸਾਡੇ ਪਰਿਵਾਰਾਂ ਨੂੰ ਮਾਰ ਦਿੱਤਾ ਜਾਵੇ ਪਰ ਆਪਾਂ ਰਤੀ ਭਰ ਵੀ ਪਿੱਛੇ ਨਹੀਂ ਹਟਾਂਗੇ ਦੇ ਸਮਝੌਤਾ ਨਹੀਂ ਕਰਾਂਗੇ ਤੁਹਾਨੂੰ ਇੱਕ ਕਾਲ ਰਿਕਾਰਡਿੰਗ ਸੁਣਾਈ ਆ ਪਹਿਲਾਂ ਪਹਿਲਾਂ ਆ ਸੁਣਾਈ ਆਪਣੀ ਮੁਲਾਕਾਤ ਤੋਂ ਪਹਿਲਾਂ ਇੱਕ ਕਾਲ ਆਉਂਦੀ ਆ ਲੱਖੇ ਬਾਬੇ ਦਾ ਨਾਮ ਲੈ ਕੇ ਲੱਖੇ ਬਾਬੇ ਦਾ ਰਾਈਟ ਹੈਂਡ ਰੱਖ ਲਓ ਕਹਿੰਦਾ ਆਇਆ ਨਾ ਉਹ ਫੋਨ ਤੁਹਾਨੂੰ ਫੋਨ ਕਾਲ ਸੁਣਾਈ ਆ ਜਦੋਂ ਫੋਨ ਆਇਆ ਮੇਰੇ ਨਾਲ ਦੋ ਬੰਦੇ ਗੱਡੀ 'ਚ ਬੈਠੇ ਸੀ ਉਹਨਾਂ ਨੇ ਇਹ ਗੱਲਬਾਤ ਆਖੀ ਆ ਨਾ ਵੀ ਨਵੇੜ ਨਾਲ ਦੱਸ ਕੇ ਨੇ ਚਾਹੀਦਾ ਦੱਸ ਕੇ ਕੀ ਆ ਕਹੀ ਆ ਨਾ ਜੀ ਉਹਨਾਂ ਨੂੰ ਜਵਾਬ ਇਹ ਸੀ ਉਹ ਉਹ ਕਹਿੰਦੇ ਵੀ ਬਾਬਾ ਲੱਖਾ ਜੀ ਨੇ ਕਿਹਾ ਮੈਰੋਂ ਨੂੰ ਪੁੱਛੋ ਤੂੰ ਸਾਡੇ ਨਾਲ ਕਿਵੇਂ ਸਮਝੌਤਾ ਕਰੇਗਾ ਸਮਝੌਤਾ ਕਰਨਾ ਮੇਰੀ ਉਹਨਾਂ ਨੂੰ ਵੀ ਡਾਇਰੈਕਟ ਇਹੀ ਜਵਾਬ ਦੇ ਹੀ ਸੀ ਤੇ ਰਹੂਗੀ ਜਿੰਨਾ ਚਿਰ ਜਮਨਾਵਾ ਵੀ ਜੇ ਸਮਝੌਤਾ ਕਰਨਾ ਤੇ ਮੈਨੂੰ ਮਾਰ ਦੋ ਤੇ ਸਮਝੌਤਾ ਹੋ ਸਕਦਾ ਮੇਰੇ ਨਾਲ ਹੋ ਜੇ ਹੋਰ ਉੱਠੂਗਾ ਤੇ ਉੱਠੂਗਾ ਤੇ ਐਦੂ ਬਿਨਾ ਨਾ ਤਾਂ ਆਪ ਉਹਨਾਂ ਤੋਂ ਕਰੋੜ ਲਈਏ ਤੇ ਨਾ 2 ਕਰੋੜ ਲਈਏ ਤੇ ਨਾ 10 ਕਰੋੜ ਲਈਏ ਹਾਲਾਂਕਿ ਉਹ ਦੇਣ ਲਈ ਤਿਆਰ ਨਹੀਂ ਉਹਨਾਂ ਕੋਲ ਘਟਾ ਹੀ ਨਹੀਂ ਉਹ ਦੇਣ ਲਈ ਤਿਆਰ ਨਹੀਂ ਉਹ ਬਹੁਤ ਪ੍ਰਾਪਰਟੀ ਬਣਾਈ ਹੋਈ ਹੈ ਅਸਲ ਦੇ ਵਿੱਚ ਛੋਟੇ ਬੱਚਿਆਂ ਦੇ ਜੋ ਵੀਡੀਓ ਸਾਡੇ ਕੋਲ ਪਹੁੰਚੀਆਂ ਉਹਦੇ ਚ ਇਹ ਆ ਵੀ ਛੋਟੇ ਬੱਚਿਆਂ ਨਾਲ ਸ੍ਰੀ ਸਬੰਧ ਬਣਾ ਰਹੇ ਜਾਂਦੇ। ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਵੱਡੇ ਬੰਦੇ ਸਾਡੇ ਆ ਟੱਚ ਦੇ ਵਿੱਚ ਆ ਕੇ ਕਹਿੰਦੇ ਅਸੀਂ ਇਹਨਾਂ ਨਾਲ ਸ੍ਰੀ ਸਬੰਧ ਬਣਾਏ ਹੋਏ ਆ। ਹੁਣ ਮੈਨੂੰ ਉਸ ਦਿਨ ਦਾ ਮੈਨੂੰ ਆਪਣੇ ਬੇਟੇ ਦਾ ਮੈਂ ਅਜਾਦ ਕਰ ਰਹੀ ਹਾਂ ਕਿ ਮੈਂ ਆਪਣੇ ਬੇਟੇ ਨੂੰ ਇਕੱਲਾ ਛੱਡ ਦਿੰਦੀ ਹੁੰਦੀ ਸੀ। ਜੇ ਮੈਂ ਅਜੇ ਵੀ ਮੈਂ ਸੱਚ ਨਾਲ ਬੇਟਾ ਤੁਹਾਨੂੰ ਬੋਲਣ ਲੱਖੇ ਬਾਰੇ। ਦੇਖੋ ਮੈਂ ਸੁਣੀ ਸੁਣੇ ਗੱਲ ਨਹੀਂ ਕਹਿ ਰਹੀ ਆਪਣੇ ਹੱਡ ਦਿੱਤੀ ਕਹਿ ਰਹੀ ਹਾਂ। ਔਰ ਮੈਨੂੰ ਵੀ ਮਤਲਬ ਕਿ ਤੁਸੀਂ ਮੇਰਾ ਬੇਟਾ ਹੋ। ਮੈਨੂੰ ਵੀ ਮਤਲਬ ਕਿ ਇਥੋਂ ਐਦਾਂ ਇਨੇ ਬਰੋੜ ਕੇ ਚੁੰਡੀ ਮਤਲਬ ਕਿ ਲੱਖੇ ਨੇ ਟੱਚ ਕੀਤੇ ਔਰ ਜੱphiyan ਤੱਕ ਇਹਨਾਂ ਨੇ ਘੁੱਟਦੇ ਘੁੱਟਦੇ ਨੇ ਮਤਲਬ ਕਿ ਮੈਨੂੰ ਐਦਾਂ ਘੁੱਟ ਜਿਵੇਂ ਉਹ ਬਾਬਾ ਕੱਲ ਰਿਕਾਰਡਿੰਗ ਹੋਵੇ ਪੁੱਤ ਪੁੱਤ ਕਰਦੇ ਐਵੇਂ ਮਤਲਬ ਕਿ ਇਹਨਾਂ ਦਾ ਇਹ ਹੀ ਮੇਨ ਹੀ ਪਰਪਸ ਹੋ ਗਿਆ ਇਹਨਾਂ ਦਾ ਹੋਰ ਕੰਮ ਹੀ ਨਹੀਂ ਇਹਨਾਂ ਦਾ ਕੁਝ ਮੈਂ ਉਹਨਾਂ ਮੇਰੇ ਉਹ ਭਰਾ ਪਰਝਾਈਨ ਲੱਗਦੇ ਨੇ ਹਾਂ ਮੇਰੀ ਪਰਝਾਈ ਹੈ ਸਾਡੇ ਘਰ ਦੇ ਸਾਹਮਣੇ ਹੀ ਹਾਂ ਉੰਨੇ ਮੈਨੂੰ ਖੁਦ ਕਿਹਾ ਵੀ ਸਾਡੀ ਕੁੜੀ ਇਹ ਇਸ ਤਰ੍ਹਾਂ ਸੀ ਨਾਨਕ ਸਰ ਕਿ ਉਹ ਤੂੰ ਪਤਾ ਕਰੀਂ ਕਿ ਕਿਤੇ ਲਖੇ ਵਾਂ ਮੂੰ ਤੇਰੀ ਜਾਣ ਪਹਿਚਾਨ ਹੋਵੇ ਉਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਤਾਂ ਸਭ ਦੱਸ ਹੀ ਨਹੀਂ ਰਹੀ ਹੈਗੀ ਉਹਦਾ ਮੈਨੂੰ ਵੀ ਨਹੀਂ ਸਭ ਪਤਾ ਹੁੰਦਾ ਫਿਰ ਮੈਂ ਲਖੇਰ ਨੂੰ ਦੋ ਚਿੱਠੀਆਂ ਲਿਖੀ ਹੋਈਆਂ ਨੇ ਲਿਖੀਆਂ ਨੇ ਉਹਦੇ ਵਿੱਚ ਮੈਂ ਇਹਨੂੰ ਅਲਰਟ ਕੀਤਾ ਸੀ ਮਤਲਬ ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦੋ ਬਜ਼ੁਰਗ ਜੋੜਾ ਮਿਲਿਆ ਇੱਥੇ ਹੈਗੇ ਸੀ ਉਹ ਕੇ ਕਹਿ ਰਹੇ ਨੇ ਵੀ ਸਾਨੂੰ ਉਹ ਬੁਰਾ ਬਲਾ ਕਹਿ ਰਹੇ ਨੇ ਵੀ ਲੱਖਾਂ ਗਾਲਾਂ ਕੱਢ ਰਹੇ ਨੇ ਆਪਣੀ ਭਾਸ਼ਾ ਦੇ ਵਿੱਚ ਮੈਂ ਤਾਂ ਹੁਣ ਨਹੀਂ ਕਹੂ ਕੁੜੀ ਪੀ ਇਹਨੂੰ ਸਾਡੀ ਕੁੜੀ ਮਾਰ ਕੇ ਖਪਾਤੀ ਤਾਂ ਮੈਂ ਲੱਖੇ ਨੂੰ ਦੱਸਿਆ ਆਈ ਨਾਨਕ ਸਰਦਾਰ ਆਏ ਨੇ ਕਿਹਾ ਵੀ ਤੁਸੀਂ ਤੁਸ ਤੋਂਨਾਂ ਨੂੰ ਨਾ ਤੂੰ ਜਿਵੇਂ ਮਰਜੀ ਹੈ ਉਹਨਾਂ ਨੂੰ ਤੂੰ ਚੁੱਪ ਕਰਾ ਕੇ ਰੱਖ ਕਿਉਂਕਿ ਤੁਸੀਂ ਅਸੀਂ ਤੁਹਾਡੇ ਬੱਚਿਆਂ ਵਰਗੇ ਆ ਤੁਸੀਂ ਮੈਨੂੰ ਤੁਹਾਨੂੰ ਮਤਲਬ ਕਿ ਕਿਵੇਂ ਕਰ ਰਹੇ ਹੋ ਐਡਾ ਤੇ ਕਿ ਬੇਵਕੂਫ ਹੁੰਦਾ ਹੈ ਇੱਕ ਸੰਸਥਾ ਦਾ ਸੰਪਰਦਾ ਦਾ ਮੁਖੀ ਹੋਏ ਨਾਨਕ ਸਰਦਾਰ ਦਾ ਉਥੇ ਆਪਦੇ ਸਾਥੀਆਂ ਦੀ ਵਾਈਫ ਨਾਲ ਛੇੜਛਾੜ ਕਰਿਆ ਤੁਸੀਂ ਉਹਦੇ ਸਾਥੀ ਦੀ ਵਾਈਫ ਸੀ ਆਪਦੇ ਸਾਥੀਆਂ ਨੂੰ ਨਸ਼ਾ ਨਸ਼ਾ ਦੇ ਰਹੀ ਸੀ ਥੋੜਾ ਹੀ ਵਰਤਦੀ ਮੈਂ ਇਹਨੂੰ ਦੱਸਦਾ ਥੋੜੇ ਬੱਚੇ ਦੇ ਨਾਲ ਵੀ ਤੁਹਾਨੂੰ ਲੱਗਦਾ ਵੀ ਮੈਨੂੰ ਲੱਗਦਾ 99% ਵੀ ਕੀਤਾ ਹਾਂ ਕੀਤਾ ਜੇ ਇੱਕ ਮੁਖੀ ਆਪਦੀ ਸੰਗਤ ਦੇ ਵਿੱਚ ਉਹ ਆਪਦੇ ਸਾਥੀ ਤੇ ਸਾਥੀ ਦੀ ਵਾਈਫ ਤੇ ਸਾਥੀ ਦੇ ਬੱਚਿਆਂ ਨੂੰ ਨਹੀਂ ਛੱਡ ਰਿਹਾ ਮੇਰੇ ਕਮਰੇ ਦੇ ਵਿੱਚ ਆਪਦੇ ਗਲਤ ਬੰਦਿਆਂ ਨੂੰ ਭੇਜ ਦਿੰਦਾ ਹੁੰਦਾ ਸੀ ਜਿਹੜੀ ਹਾਂਗਕਾਂਗ ਤੋਂ ਬੀਬੀ ਆਉਂਦੀ ਨਹੀਂ ਸੀ ਕਿੰਨੇ ਕਿੰਨੇ ਦਿਨ ਰਹਿੰਦੀ ਹੁੰਦੀ ਸੀ ਬਾਬੇ ਲਖਨਾ ਦੋ ਦੋ ਚਾਰ ਚੰਦ ਦੇ ਗਾਂਂਦ ਸੀ ਔਰ ਮੈਂ ਤੁਹਾਨੂੰ ਫ੍ਰੈਂਕਲੀ ਦੱਸਾਂ ਆਪਣੇ ਉਹ ਨੀਚੇ ਇਹ ਤਾਂ ਪਰਸ਼ੂ ਹੁੰਦਾ ਸੀ ਸਿੰਗਲ ਰੂਮ ਸੀ ਜਿਵੇਂ ਇਹ ਸਿੰਗਲ ਰੂਮ ਹੈ ਸਿੰਗਲ ਰੂਮ ਦੇ ਉੱਤੇ ਸਿੰਗਲ ਰੂਮ ਉੱਪਰ ਹਾਂਜੀ ਉਹਨੇ ਉੱਪਰ ਰਹਿਣਾ ਔਰ ਸਵੇਰੇ ਉਸ ਬੀਬੀ ਤੋਂ ਹਿੱਲਿਆ ਨਹੀਂ ਸੀ ਜਾਂਦਾ ਹੁੰਦਾ ਤੁਸੀਂ ਇਹ ਹਿਸਾਬ ਲਾ ਲਓ ਕੋਈ ਰਾਤ ਰਾਤ ਨੂੰ ਨਹੀਂ ਤੁਹਾਡੇ ਕੋਲ ਸਹੀ ਜਾਣਾ ਸਾਰਿਆਂ ਕੋਲ ਬਿਲਕੁਲ ਔਰ ਮੈਨੂੰ ਫਿਰ ਉਹਨੇ ਕਹਿਣਾ ਬੀਪੀ ਚੈੱਕ ਕਰਕੇ ਮੈਂ ਬੀਪੀ ਸੈਟ ਲੈ ਕੇ ਆਉਣਾ ਮੈਂ ਬੀਪੀ ਦੇਖਣਾ ਮਤਲਬ ਕਿ ਉਹਦਾ ਇੰਜੈਕਸ਼ਨ ਦੇਣਾ ਟੈਬਲੇਟ ਦੇਣੀ ਗੋਲੀਆਂ ਦੇਣੀਆਂ ਮਤਲਬ ਉਹਦੀ ਇੰਨੀ ਬੁਰੀ ਹਾਲਤ ਹੁੰਦੀ ਸੀ ਤਸੀਂ ਮੇਰਾ ਕਹਿਣ ਦਾ ਮਤਲਬ ਸਮਝਦੇ ਹੋ ਮੈਂ ਸਮਝਦਾ ਕਿ ਜਿਵੇਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਉਥੋਂ ਅਸੀਂ ਸੈਸ ਪਾਵਰ ਦੇ ਕੇਸੂ ਚੱਕੇ ਆ ਤੇ ਉਥੋਂ ਦੀ ਲੇਡੀਜ਼ ਨੇ ਜਿਹੜੀ ਬੱਚੀ ਸੀ 22 ਸਾਲ ਦੀ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਹੈ ਜਿਦੋਂ ਮੇਰੇ ਨਾਲ ਇਨਾ ਧੱਕਾ ਕਰਦੇ ਸੀ ਤੇ ਮੇਰੇ ਤੋਂ ਤੁਰਿਆ ਨਹੀਂ ਜਾਉਂਦੇ ਬਸ ਮੇਰਾ ਇਹੀ ਮਤਲਬ ਹੈ ਕਹਿਣ ਦਾ ਇਹਨਾਂ ਦੀ ਠਾਠ ਦੇ ਵਿੱਚੋਂ ਕਮਰੇ ਦੇ ਵਿੱਚੋਂ ਇੱਕ 8-9 ਸਾਲ ਬੱਚੇ ਦੀਆਂ ਵੀਡੀਓ ਜਿਹੜੀਆਂ ਹੁਣ ਆਈਆਂ ਉਹਦਾ ਬੁਰੇ ਤਰੀਕੇ ਦੇ ਨਾਲ ਰੇਪ ਹੋ ਰਿਹਾ ਤੇ ਉਹਦੇ ਤੇ ਹਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਉਹ ਸਟੇਟਮੈਂਟ ਤਾਂ ਨਹੀਂ ਦਿੱਤੀ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਹੈ ਮੈਂ ਹਰੇਕ ਦੇ ਥੱਲੇ ਮੈਂ ਕਮੈਂਟਸ ਕਰਦੀ ਆਂ ਅਗਰ ਉਹ ਉਤਾ ਚੱਕਣ ਉਹ ਨਾਮ ਲਊਗਾ ਇਹਨਾਂ ਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿਹੜਾ ਜੱਸੀ ਜੱਸੀ ਹੁਣ ਕਰ ਰਿਹਾ ਉਹਨੂੰ ਉਮੀਦ ਹੈ ਕਿ ਇਹ ਬਚਾਲੂਗਾ ਅਗਰ ਉਹ ਹੀ ਇਹ ਉਹਨੂੰ ਕਰ ਦੇਣਗੇ ਮਤਲਬ ਕਿ ਤੁਸੀਂ ਜੋ ਕੁਝ ਮਰਜ਼ੀ ਕਰੋ ਸਜ਼ਾ ਦਿਓ ਇਹ ਕਰੋ ਨਾ ਬੋਲਣਗੇ ਜਾਂ ਉਹਨੂੰ ਕੁਝ ਵੀ ਮਾੜਾ ਕਹਿਣਗੇ ਤਾਂ ਇਹ ਫਿਰ ਇਹ ਖੁਦ ਫਸਦੇ ਨੇ ਛੱਡ ਕਿਉਂ ਜੇ ਤੁਹਾਨੂੰ ਮੀਡੀਆ 'ਚ ਆਉਣਾ ਪਿਆ ਤਹਾਨੂੰ ਕਿਤੇ ਸਟੇਟਮੈਂਟ ਦੇਣੀ ਪਈ ਤੁਹਾਨੂੰ ਜੇ ਨਾਨਕਸਰ ਅਸੀਂ ਸੱਦ ਕੇ ਆਪਾਂ ਨੂੰ ਉੱਥੇ ਜਾਣਾ ਪਿਆ ਘਰ-ਬਾਰ ਤਿਆਕ ਕੇ ਤੁਸੀਂ ਤਿਆਰ ਆ ਬੇਚਾ ਕਦੋਂ ਸੇ ਹੁਣ ਮੈਂ ਮੈਂ ਭਾਵੇਂ ਮਰ ਵੀ ਜਾਣਾ ਮੈਨੂੰ ਕੋਈ ਅਫਸੋਸ ਨਹੀਂ ਮੇਰੇ ਮਰਨ ਦਾ ਚਲੋ ਅਸੀਂ ਹੁਣ ਚੱਲਦੇ ਆ ਜੀ ਸਾਡਾ ਫਰਜ਼ ਸੀਗਾ ਵੀ ਜਿਹੜੀ ਗੱਲਬਾਤ ਤੁਸੀਂ ਸਾਡੇ ਨਾਲ ਫੋਨ ਤੇ ਕੀਤੀ ਸੀ ਅਸੀਂ ਉਸ ਰੂਹ ਨੂੰ ਉਸ ਸਰੀਰ ਨੂੰ ਸਿੱਧਾ ਮਿਲਣਾ ਚਾਹੁੰਦੇ ਸੀ ਵੀ ਅਸੀਂ ਇਸ ਚੀਜ਼ ਦੇ ਜਵਾਬ ਦੇ ਹੀ ਹੋਏ ਜਿਹੜੀਆਂ ਹੋਰ ਗੱਲਾਂ ਹੋਈਆਂ ਤੇ ਜਿਹੜੀਆਂ ਆ ਗੱਲਾਂ ਹੋ ਜਾਣ ਇਹ ਤੁਸੀਂ ਕੀਤੀਆਂ ਤੁਸੀਂ ਕਰਨੀਆਂ ਚਾਹੁੰਦੇ ਸੀ ਤੇ ਅਸੀਂ ਸੰਗਤ ਨਾਲ ਇਹ ਜ਼ਰੂਰ ਕਰਾਂਗੇ ਤੇ ਠੀਕ ਹੈ ਮਾਤਾ ਜੀ ਅਸੀਂ ਚਲਦੇ ਹਾਂ ਸਫ਼ਰ ਬਹੁਤ ਲੰਮਾ ਤੇ ਤੁਸੀਂ ਖਿਆਲ ਰੱਖਿਓ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਅਸੀਂ ਜਾ ਕੇ ਪੰਥ ਨਾਲ ਗੱਲਬਾਤ ਕਰਕੇ ਤੇ ਆਪਾਂ ਇਹ ਜਿਹੜੀ ਗੱਲਬਾਤ ਦਾ ਹੈਗਾ ਵੀ ਬਿਮਾਰੀ ਦੀ ਹੁਣ ਆਪਾਂ ਤੈ ਤੱਕ ਜਾਵਾਂਗੇ ਤੇ ਇਹਦਾ ਆਪਾਂ ਖਾਤਮਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ